ਰਾਜਸਥਾਨ 'ਚ ਤੁਰੇ ਫਿਰਦੇ ਆਪਾਂ ਇੱਕ ਆ ਦੁਕਾਨ ਤੇ ਖੜ ਗਏ ਭਰਾਵਾਂ ਦੀ, ਤੇ ਦੇਖੋ ਇੱਥੇ ਸਾਰਾ ਸਮਾਨ ਹੀ ਮਿਲ ਜੂਗਾ, ਜਿਵੇਂ ਆ ਤੰਗਲੀਆਂ ਹੋ ਗਈਆਂ, ਮੰਜੇ ਹੋ ਗਏ ਜਾਂ ਹੋਰ ਲਾਟਰ ਪਟਰਮ, ਸਾਰਾ ਆਪਾਂ ਤੁਹਾਨੂੰ ਦਿਖਾਉਣੇ ਆ। ਜਿਹੜੇ ਮੰਜੇ ਹੋ ਗਏ, ਇਹ ਆਪਣੇ ਪੰਜਾਬ ਨਾਲੋਂ ਇਹ ਵੀ ਬਹੁਤ ਸਸਤੇ ਆ, ਨੌ ਸੌ ਰੁਪਈਏ 'ਚ ਮੰਜੇ ਮਿਲ ਜਾਣਗੇ ਜੋੜੀ। ਤੇ ਬਾਕੀ ਤੁਹਾਨੂੰ ਆਹ ਦਿਖਾਉਣੇ ਆ ਹੋਰ ਅੰਦਰ ਤੰਗਲੀਆਂ ਹੋ ਗਈਆਂ ਜਿਵੇਂ, ਸਾਰਾ ਤੁਸੀਂ ਵੀਡੀਓ 'ਚ ਦੇਖ ਲਓ ਵੀ ਕੀ ਕੀ ਤੁਹਾਨੂੰ ਦਿਖਦਾ ਹੈਗਾ ਨਾ, ਸਾਰਾ ਸਮਾਨ ਹੀ ਆ, ਜਿਵੇਂ ਦਾਤੀਆਂ ਹੋ ਗਈਆਂ, ਸੱਜ ਹੋ ਗਏ, ਟਰੰਕ ਹੋ ਗਏ। ਤੇ ਆਹ ਦੇਖੋ ਸਾਰਾ ਨਿਗਾਹ ਮਾਰ ਲਓ, ਤਰਪਾਲਾਂ, ਕਾਗਜ਼, ਆਹ ਸਾਰੀਆਂ ਚੀਜ਼ਾਂ ਦੇਖੋ ਬਾਬਿਓ ਕਿੰਨੀਆਂ ਘੈਂਟ ਆ ਤੇ ਸਸਤੇ ਰੇਟ ਆ, ਪੰਜਾਬ ਨਾਲੋਂ ਤਾਂ ਬਹੁਤ ਜ਼ਿਆਦੇ। ਆਹ ਰੱਸੇ ਰੁੱਸੇ ਹੋ ਗਏ
वो वाली सेम ही।
ਦੇਖੋ ਬਾਬਿਓ, ਕੰਬਲ ਵੀ ਵਿਕਦਾ ਇੱਥੋਂ ਤੱਕ, ਇੱਥੇ ਕੰਬਲ ਵੀ ਹੈ। ਇੱਧਰ ਦਿਖਾਉਣਾ ਤੁਹਾਨੂੰ ਆਪਾਂ, ਜਿਵੇਂ
ये ऐसे है ऐसे पहनवा।
ਰੱਸੇ ਪਏ ਆ ਤੇ ਲਾਸਾਂ ਕਹਿ ਦਿੰਦੇ ਆ ਜਿਹੜੀਆਂ, ਉਹ ਪਈਆਂ ਗਈਆਂ ਲਾਸ।
हाँ, ये का है।
ਤੇ ਆਹ ਇੱਧਰ ਬਾਣ ਮੰਜੇ ਬੁਣਨ ਵਾਸਤੇ, ਤੇ ਕਾਗਜ਼, ਤਰਪਾਲਾਂ, ਧਲਿਆਰੇ ਦੇ ਪਏ ਆ ਦੇਖੋ ਬਹੁਤ ਘੈਂਟ ਘੈਂਟ ਹਨਾ।
ਉਹ ਤਲਿਆਰੇ, ਤਲਿਆਰੇ ਕੀ ਕਿਆ ਰੇਟ ਹੈ ਉਹ ਵਾਲੇ ਜੋ?
ਤੁਹਾਨੂੰ ਸਾਰਿਆਂ ਦਾ ਰੇਟ ਵੀ ਆਪਾਂ ਦੱਸਦੇ ਆ। ਸੌ ਰੁਪਏ ਦਾ ਧਲਿਆਰਾ ਮਿਲਦਾ ਦੇਖ ਲਓ। ਤੇ ਆਹ ਕਾਗਜ਼,
ਕਾਗਜ਼ ਇੱਕ ਸੌ ਤੀਹ ਰੁਪਏ ਕਿਲੋ,
ਕਾਗਜ਼ ਇੱਕ ਸੌ ਤੀਹ ਰੁਪਏ ਕਿੱਲੋ, ਤਰਪਾਲ
ਇੱਕ ਸੌ ਤੀਹ ਰੁਪਏ।
ਤੇ ਆਹ ਅੱਡਾ ਇਹ ਕਹਿੰਦਾ ਸੀ
ये तिरपाल का रेट होती है भाई किलो?
ये एक सौ सत्तर रुपये किलो।
ਇੱਕ ਸੌ ਸੱਤਰ ਰੁਪਏ ਕਿੱਲੋ ਤਰਪਾਲ। ਤੇ ਇੱਧਰ ਦੇਖ ਲਓ ਸਾਰੇ ਤਾਂ ਕਾਗਜ਼ ਹੋ ਗਏ ਜਾਂ ਰੱਸੇ ਹੋ ਗਏ। ਦੂਜੇ ਪਾਸੇ ਤੁਹਾਨੂੰ ਦਿਖਾਉਣੇ ਆਪਾਂ ਤੰਗਲੀਆਂ ਕਿੰਨੀ ਕਿੰਨੀਆਂ ਘੈਂਟ ਤੇ ਸੋਹਣੀਆਂ ਤੇ ਵਧੀਆ ਜਿਹੜੇ ਕੁਆਲਿਟੀ ਦੀਆਂ ਚੀਜ਼ਾਂ ਆਈਆਂ ਇੱਥੇ, ਆਪ ਬਣਾਈਆਂ ਹੋਈਆਂ ਨਾ ਬੰਦਿਆਂ ਦੀਆਂ। ਆਹ ਦੇਖੋ ਇੱਧਰ ਤੰਗਲੀਆਂ ਦੇਖੋ ਆਪਿਓ, ਦੇਖੋ ਤੰਗਲੀਆਂ ਕਿੰਨੀਆਂ ਘੈਂਟ ਆ ਨਾ, ਤੁਹਾਨੂੰ ਮੈਂ ਚੱਕ ਕੇ ਦਿਖਾਉਣਾ। ਆਹ ਦੇਖੋ ਤੰਗਲੀ ਬਾਬਿਓ, ਹੈਗੀ ਹੈ ਨਾ ਘੈਂਟ ਪੂਰੀ, ਕਾਮਯਾਬ ਚੀਜ਼ ਆ ਪੂਰੀ, ਲੱਕੜ ਦੇ ਬਾਹੇ ਆ। ਤੇ ਇਹ ਨਾ ਤੰਗਲੀ ਦਾ ਰੇਟ ਆ ਜਿਹੜਾ ਦੋ ਸੌ ਤੋਂ ਸ਼ੁਰੂ ਹੋ ਜਾਂਦਾ, ਅਲੱਗ-ਅਲੱਗ ਤਰ੍ਹਾਂ ਦੀਆਂ ਹੈਗੀਆਂ, ਛੇ ਸੌ ਰੁਪਈਏ ਤੱਕ ਰੇਟ ਜਾਂਦਾ ਇਹਦਾ ਤੰਗਲੀ ਦਾ, ਵੀ ਪੰਜਾਬ ਨਾਲੋਂ ਤਾਂ ਸਸਤੀ ਆ। ਇੱਧਰ ਆ ਹੋਰ ਦੇਖ ਲਓ ਸਾਰਾ ਸਮਾਨ ਦੇਖੋ ਬਾਬਿਓ। ਇੱਥੇ ਆਪਾਂ ਫਲੌਦੀ ਕੋਲੇ ਖੜੇ ਆਂਗੇ, ਉੱਥੇ ਆ ਇਹ ਦੁਕਾਨ ਰੋਡ ਤੇ ਵੱਡੇ ਤੇ। ਸਾਰਾ ਦੇਖੋ ਆਹ ਟਰੰਕ ਟਰੰਕ ਹੋ ਗਏ ਜਿਹੜੇ ਸਾਰੇ ਮਿਲਦੇ ਇੱਥੋਂ, ਉਹ ਜਿਹੀਆਂ ਚੀਜ਼ਾਂ ਛੋਟੀਆਂ ਮੋਟੀਆਂ ਬਹੁਤ ਸਸਤੇ ਰੇਟਾਂ ਤੇ। ਰੇਟ ਵੀ ਆਪਾਂ ਪੁੱਛ ਊਂ ਤਾਂ ਅੱਧੀਆਂ ਚੀਜ਼ਾਂ ਤੁਹਾਨੂੰ ਦੱਸ ਹੀ ਦਿੱਤਾ ਜਿੰਨਾ ਕੁ ਆਪਾਂ ਨੂੰ ਪਤਾ, ਕਿਉਂਕਿ ਛੋਟੀਆਂ ਮੋਟੀਆਂ ਚੀਜ਼ਾਂ ਦਾ ਤਾਂ ਕੀ ਪੁੱਛਣਾ ਹੈਗਾ। ਬਾਕੀ ਆ ਦੇਖੋ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰ ਦਿਓ।
ਤੇ ਬਾਕੀ ਆਪਾਂ ਨੂੰ YouTube ਤੇ। ਆਹ ਢੋਲੀਆਂ ਕਿੰਨੇ ਦੀ? ਢੋਲੀ ਕਿੰਨੇ ਦੀ ਆ?
ਦੋ ਸੌ ਦੋ ਸੌ ਦੀ ਦੋ।
ਦੋ ਸੌ ਦੀ ਆ ਢੋਲੀ ਮਿਲ ਜੂ, ਦੇਖ ਲਓ, ਤੇਲ ਤੂਲ ਪਾਉਣ ਵਾਸਤੇ ਹਨਾ, ਡੀਜ਼ਲ ਡੂਜ਼ਲ ਹੈ।
ਆਹ ਗੁੱਡਣ ਖਾਤਰ ਓਏ, ਥਾਂ ਗੁੱਡਣ ਖਾਤਰ, ਕੋਈ ਪਤਲੀ ਚੀਜ਼ ਗੁੱਡਣ ਖਾਤਰ,
ਆਹ ਦੇਖੋ, ਜੇ ਕੋਈ ਪਤਲੀ ਚੀਜ਼ ਗੁੱਡਣੀ ਆ ਨਾ, ਉਹਦੇ ਖਾਤਰ ਆ ਇਹ।
ਉਹਦੇ ਖਾਤਰ।
ਕਿੰਨੀ ਘੈਂਟ ਬਣਾਈ ਹੋਈ।
ਉਧਰ ਕਹਾੜੀਆਂ ਪਈਆਂ ਟਾਕ ਕੇ ਦੋ ਸੌ ਦੀ।
ਕਹਾੜੀਆਂ ਤੇ ਟਾਕੂਏ ਦਾ ਰੇਟ ਆ ਦੋ ਸੌ ਬਈ। ਆਪਣੇ ਨਾਲ ਤਾਂ ਵੀ ਸਾਰਾ ਕੁਝ ਹੀ ਸਸਤਾ ਹੈਗਾ। ਇੱਧਰ ਆ ਪੌੜੀਆਂ ਦੇਖੋ, ਆ ਲੋਹੇ ਦੀਆਂ। ਆ ਲੋਹੇ ਦੀ ਪੌੜੀ ਕਿੰਨੇ ਦੀ ਆ?
ਇਹ ਪੌੜੀ ਕਿਤਨੇ ਕੀ ਹੈ?
साढ़े सात सौ रुपये की।
ਸਾਢੇ ਸੱਤ ਸੌ ਦੀ ਪੌੜੀ ਆ ਲੋਹੇ ਦੀ।
सात सौ रुपये।
ਆ ਦੇਖੋ,
अपने तो यार बहुत रेट हुआ। आपकी लोकेशन बता दो, जे कभी कोई आया तो लेकर जाए।
Shri Ram automobile.
Shri Ram automobiles ਹੈ।
Shri Ram automobile, Phalodi, Phalodi road पे, फलौदी बीकानेर है ना,
ਸ੍ਰੀ ਰਾਮ, ਜਦੋਂ ਆਪਾਂ ਫਲੋ ਬੀਕਾਨੇਰ ਤੋਂ ਜਦੋਂ ਆਪਾਂ ਫਲੌਦੀ ਨੂੰ ਜਾਂਦੇ ਆ, ਫਲੌਦੀ ਤੋਂ ਥੋੜਾ ਜਿਹਾ ਪਿੱਛੇ, ਹਾਂ, ਫਲੌਦੀ ਬੀਕਾਨੇਰ ਰੋਡ ਤੇ ਆ, ਫਲੌਦੀ ਨੂੰ ਜਾਂਦੇ ਆ ਜਦੋਂ ਥੋੜਾ ਜਿਹਾ ਪੰਜ ਛੇ ਕਿਲੋਮੀਟਰ ਉਰਾਂ ਗਏ ਪੰਜਾਬ ਵਾਲੇ ਪਾਸੇ ਨੂੰ।
ਫਲੌਦੀ ਬੀਕਾਨੇਰ ਰੋਡ ਪੇ, ਫਲੌਦੀ ਤੋਂ ਪਿੱਛੇ ਆ ਥੋੜਾ ਜਿਹਾ।
ਹਾਂ, ਦੇਖੋ ਅੱਬਿਓ ਸਾਰੀਆਂ ਚੀਜ਼ਾਂ,
ਤੇ ਬਾਈਆਂ ਕੋਲ ਯਾਰ ਜਰੂਰ ਆਇਓ ਤੇ ਲੈ ਕੇ ਜਾਇਓ ਸਮਾਨ ਬਾਈ ਇੱਥੋਂ ਯਾਰ ਜਰੂਰ, ਜਿੰਨਾ ਵੀ ਹੋ ਸਕਦਾ।
ਹਾਂ, ਸਾਰੀਆਂ ਚੀਜ਼ਾਂ ਨਾ ਬਈ, ਸਾਰੀਆਂ ਚੀਜ਼ਾਂ ਪੰਜਾਬ ਨਾਲੋਂ ਸਾਰੀਆਂ ਚੀਜ਼ਾਂ ਦਾ ਰੇਟ ਘੱਟ ਹੈਗਾ। ਇੱਧਰ ਸਾਰਾ ਕੁਝ ਤੁਹਾਨੂੰ ਦਿਖਾਈ ਦਿੱਤਾ।
ਤੇ ਚੀਜ਼ਾਂ ਵੀ ਬਹੁਤ ਵਧੀਆ, ਬਹੁਤ ਵਧੀਆ ਚੀਜ਼ਾਂ ਨੇ,
ਵੀਡੀਓ ਨਾਲ ਬਲੌਗ ਨੂੰ ਵੀ ਸ਼ੇਅਰ ਕਰਿਓ।
ਸ਼ੁੱਧ ਚੀਜ਼ਾਂ ਵਧੀਆ ਨੇ। ਆਹ ਦੇਖੋ ਇੱਧਰ ਆਹ ਪਈਆਂ ਆਪਣੇ ਜਿਹੜੇ ਹੁੰਦੇ ਆ ਸਣਗ ਕਹਿ ਦਿੰਦੇ ਆ, ਆਹ ਦੇਖ।
ਇਹ ਆਹ ਚੀਜ਼ਾਂ ਦੇਖੋ ਬਾਬਿਓ, ਲੋਹੇ ਦੀਆਂ ਚੀਜ਼ਾਂ ਹੋ ਗਈਆਂ, ਖੇਤੀ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ, ਗੁੱਡਣ ਗਡਾਈ ਵਾਸਤੇ, ਤੂੜ ਤੰਗਲੀਆਂ, ਕੰਘੇ।
ਤੇ ਸੜਕ ਪੱਟਣ ਵਾਲੇ ਆ, ਆਹ ਸੜਕ ਪੱਟਣ ਵਾਲੇ ਆ ਸਾਰੇ। ਆਹ ਇੱਧਰ ਪਈਆਂ ਆਪਣੀਆਂ ਕੰਘੇ, ਕੁਹਾੜੀਆਂ,
ਆਹ ਦੇਖੋ ਕਹਾੜੀਆਂ।
ਤੇ ਉਧਰ ਦਾਹ ਵੀ ਪਏ ਆ, ਉਹ ਪਏ ਆ ਦਾਹ, ਤੇ ਸਾਰਾ ਕੁਝ ਕੁੱਲ ਸਮਾਨ,
ਕੁੱਲ ਮਿਲਾ ਕੇ ਤੁਹਾਨੂੰ ਦਾਤੀਆਂ ਤੋਂ ਲੈ ਕੇ ਸਾਰਾ ਸਮਾਨ ਲੋਹੇ ਦਾ, ਜਿਹੜਾ ਆਪਣੀ ਵਰਤੋਂ ਵਾਲੀਆਂ ਚੀਜ਼ਾਂ, ਖੇਤੀ ਵਾਲਾ ਸਾਰਾ ਸਮਾਨ।
ਕੱਲੀ ਕੱਲੀ ਚੀਜ਼ ਮਿਲੂਗੀ ਯਾਰ, ਖੇਤੀ ਵਾਲਾ ਸਾਰਾ ਸਮਾਨ ਮਿਲੂਗਾ।
ਇੱਧਰ ਬਾਕੀ ਧਲਿਆਰੇ, ਰੱਸੇ ਤੇ ਲਾਸਾਂ ਲੂਸਾਂ ਹੋ ਗਈਆਂ, ਕਾਗਜ਼, ਤਰਪਾਲਾਂ ਸਾਰੀਆਂ ਨਾ।
ਉਹ ਤੂੜੀ ਵਾਲੇ ਕੁੱਪ भी मिलते हैं, कुप्प जो लगाने के लिए होता है, नीरा डालने के लिए ऐसी होता है वो भी। ये क्या है, इस्तेमाल ही होता है।
ਇੱਕ ਬਾਬਿਓ ਸਾਰਾ ਸਮਾਨ ਤੁਹਾਨੂੰ ਦਿਖਾਈ ਦਿੱਤਾ, ਬਹੁਤ ਸਟਾਕ ਇਹਨਾਂ ਕੋਲੇ, ਮੁੱਕ ਜਿੰਨਾ ਮਰਜ਼ੀ ਲਿਜਾ ਸਕਦੇ ਹੋ। ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਕਰੋ। ਆਪਾਂ ਖੜੇ ਆ ਬੀਕਾਨੇਰ ਫਲੌਦੀ ਰੋਡ ਤੇ, ਫਲੌਦੀ ਤੋਂ ਪੰਜ ਕਿਲੋਮੀਟਰ ਉਰਾਂ ਪਿੱਛੇ ਖੜੇ ਆ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ।